ਮੈਂ ਕਿੰਨਾ ਟਾਈਮ ਫੋਨ ਯੂਜ਼ ਕਰਨਾ ਹੈ ਮੈਂ ਕਿੰਨਾ ਟਾਈਮ ਆਪਣੇ ਬੱਚਿਆਂ ਦੇ ਨਾਲ ਸਪੈਂਡ ਕਰਨਾ ਹੈ ਮਦਰਸ ਐਂਡ ਫਾਦਰਸ ਕਿਰਪਾ ਕਰਕੇ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਸ਼ੁਰੂ ਕਰਦੋ ਪਿੱਲਾ ਹੀ ਲਿਆਣੇ ਜਿਹੜੇ ਆ ਉਹ ਹੱਥਾਂ ਚੋਂ ਨਿਕਲਦੇ ਜਾ ਰਹੇ ਤੇ ਮੁੜ ਕੇ ਤੁਸੀਂ ਕਹਿੰਦੇ ਨਿਆਣੇ ਪੁੱਛਦੇ ਨਹੀਂ ਅੱਜ ਪੇਰੈਂਟਸ ਦੀ ਇਹੀ ਸ਼ਿਕਾਇਤ ਆ ਜੀ ਸਾਡੇ ਬੱਚੇ ਸਾਨੂੰ ਪੁੱਛਦੇ ਨਹੀਂ ਜਦੋਂ ਤੁਹਾਨੂੰ ਪੁੱਛਦੇ ਸੀ ਤੁਹਾਡਾ ਦੱਸਣ ਦਾ ਵੇਲ ਹੈ ਨਹੀਂ ਸੀ ਬੱਚਾ ਕਾਪੀ ਲੈ ਕੇ ਆਉਂਦਾ ਹੈ ਮਮਾ ਦੇ ਕੋਲ ਪਾਪਾ ਦੇ ਕੋਲ ਮੈਨੂੰ ਦੱਸਿਓ ਇਹ ਕੀ ਲਿਖਿਆ ਆ ਤੇ ਮੰਮਾ ਰੀਲ ਦੇਖਣ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਆ ਪਾਪਾ ਹੋਰ ਚੀਜ਼ਾਂ ਦੇਖਣ ਵਿੱਚ ਇੰਨਾ ਜ਼ਿਆਦਾ ਬਿਜ਼ੀ ਆ ਕੋਈ ਨਹੀਂ ਤੇਰੀ ਮੈਡਮ ਆਪੇ ਦੱਸ ਦੂਗੀ ਤੇਰੀ ਤੈਨੂੰ ਫੇਰ ਦੱਸਾਂਗੇ ਇਗਨੋਰ ਕਰਦੇ ਉਹ ਬੱਚਾ ਦੋ ਵਾਰੀ ਟਰਾਈ ਕਰਦਾ ਚਾਰ ਵਾਰੀ ਟਰਾਈ ਕਰਦਾ ਪੰਜਵੀਂ ਵਾਰੀ ਉਹ ਤੁਹਾਡੇ ਕੋਲ ਨਹੀਂ ਆਏਗਾ ਅੱਜ ਤੁਹਾਡੇ ਬੱਚਿਆਂ ਦੀ ਅਟੈਚਮੈਂਟ ਤੁਹਾਡੇ ਨਾਲੋਂ ਜ਼ਿਆਦਾ ਬਾਹਰ ਲਿਆ ਨਾਲ ਤੁਹਾਡੇ ਨਾਲੋਂ ਜ਼ਿਆਦਾ ਅਟੈਚਮੈਂਟ ਉਹਨਾਂ ਦੀ ਕੰਮ ਵਾਲਿਆਂ ਦੇ ਨਾਲ ਆ ਤੁਹਾਡੇ ਨਾਲੋਂ ਜ਼ਿਆਦਾ ਅਟੈਚਮੈਂਟ ਉਹਨਾਂ ਦੀ ਉਹਨਾਂ ਦੇ ਟੀਚਰਸ ਦੇ ਨਾਲ ਆ ਉਹਨਾਂ ਦੀ ਅਟੈਚਮੈਂਟ ਕਿਸੇ ਹੋਰ ਦੇ ਨਾਲ ਆ ਕਿਉਂ ਉਹਦੀ ਵਜ੍ਹਾ ਤੁਸੀਂ ਹੋ ਉਹਨਾਂ ਦੇ ਦਿਲਾਂ ਵਿੱਚੋਂ ਤੁਹਾਡੇ ਪ੍ਰਤੀ ਪਿਆਰ ਖਤਮ ਹੋ ਰਿਹਾ ਆ ਤੁਹਾਡੇ ਪ੍ਰਤੀ ਉਹਨਾਂ ਦੇ ਮਨਾਂ ਵਿੱਚ ਇੱਜ਼ਤ ਖਤਮ ਹੋ ਰਹੀ ਆ ਤੁਸੀਂ ਉਹਨਾਂ ਨੂੰ ਬੱਚੇ ਸਮਝ ਰਹੇ ਹੋ ਯਾਦ ਰੱਖੋ ਜਿੰਨਾ ਫਰੈਸ਼ ਮਾਈਂਡ ਬੱਚੇ ਦਾ ਹੈ ਜਿੰਨੀ ਅੱਛੀ ਸਮਝ ਬੱਚੇ ਦੀ ਆ ਉਹਨਾਂ ਨੂੰ ਅੱਛੀ ਸਮਝ ਸਾਡੇ ਕੋਲ ਨਹੀਂ ਆ। ਉਹਨਾਂ ਦੇ ਮਨ ਵਿੱਚ ਤੁਸੀਂ ਇਸ ਚੀਜ਼ ਨੂੰ ਪਾ ਦਿੱਤਾ ਕਿ ਤੇਰੇ ਨਾਲੋਂ ਜ਼ਿਆਦਾ ਜ਼ਰੂਰੀ ਮੇਰਾ ਮੋਬਾਈਲ ਆ। ਤੁਸੀਂ ਉਹਨਾਂ ਦੇ ਜੀਵਨ ਦੇ ਵਿੱਚ ਇੱਕ ਲਿਖਤ ਲਿਖ ਦਿੱਤੀ ਕਿ ਤੂੰ ਮੇਰੇ ਲਈ ਇੰਨੀ ਐਮੀਅਤ ਨਹੀਂ ਰੱਖਦਾ ਜਿੰਨੀ ਐਮੀਅਤ ਮੇਰੇ ਲਈ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਰੱਖਦੀ ਹੈ, ਇਹ ਚੀਜ਼ਾਂ ਰੱਖਦੀਆਂ ਆ। ਅਰ ਉਹ ਤੁਹਾਡੇ ਤੋਂ ਮਨੋਂ-ਮਨੀ ਨਫ਼ਰਤ ਕਰ ਰਹੇ ਆ। ਜਿਹੜੇ ਬੱਚਿਆਂ ਦੇ ਮਨਾਂ ਵਿੱਚ ਉਹ ਤੁਹਾਡੇ ਨਾਲ ਸ਼ੇਅਰ ਨਹੀਂ ਕਰਨਗੇ ਉਹ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰਨਗੇ ਔਰ ਹੋ ਸਕਦਾ ਉਹਨਾਂ ਨਾਲ ਵੀ ਸ਼ੇਅਰ ਨਾ ਕਰਨ ਉਹ ਆਪਣੇ ਮਨਾਂ ਵਿੱਚ ਰੱਖੇ ਹੋਏ ਆ ਔਰ ਉਹਨਾਂ ਦੀ ਗਰੋਥ ਨਹੀਂ ਹੋ ਰਹੀ ਮੈਂਟਲੀ ਡਿਵੈਲਪ ਨਹੀਂ ਹੋ ਰਹੇ ਫਿਜ਼ੀਕਲੀ ਡਿਵੈਲਪਮੈਂਟ ਨਹੀਂ ਹੋ ਰਹੀ ਐਜੂਕੇਸ਼ਨਲੀ ਡਿਵੈਲਪਮੈਂਟ ਨਹੀਂ ਹੋ ਰਹੀ ਵਾਏ ਉਹਦਾ ਰੀਜ਼ਨ ਪੇਰੈਂਟਸ ਆ ਕਿਉਂਕਿ ਉਹਨਾਂ ਬੱਚਿਆਂ ਦੇ ਮਨਾਂ ਅੰਦਰ ਇੰਨੀਆਂ ਕ ਚੀਜ਼ਾਂ ਭਰੀਆਂ ਹੋਈਆਂ ਆ ਜਿਨ੍ਹਾਂ ਦੇ ਜਵਾਬ ਉਹਨਾਂ ਦੇ ਕੋਲ ਨਹੀਂ ਆ ਪਰ ਪਰੇਸ਼ਾਨੀਆਂ ਆ ਅਸੀਂ ਕਹਿੰਦੇ ਇਹਨਾਂ ਨੂੰ ਕਹਦਾ ਡਿਪਰੈਸ਼ਨ ਆ ਇਹਨਾਂ ਤੇ ਕਹਦਾ ਬੋਝ ਆ ਅਗਰ ਉਹਨਾਂ ਦੇ ਨੰਬਰ ਘਟਾਉਂਦੇ ਅਸੀਂ ਕਹਿੰਦੇ ਇਹਨਾਂ ਨੂੰ ਕਹਦਾ ਬੋਝ ਆ ਅਸੀਂ ਇਹਨਾਂ ਨੂੰ ਖਾਣ ਨੂੰ ਦਿੰਨੇ ਅਸੀਂ ਇਹਨਾਂ ਨੂੰ ਪਾਉਣ ਨੂੰ ਦਿੰਨੇ ਉਹਨਾਂ ਨੂੰ ਲਿਆ ਕੇ ਦਿੱਤੇ ਹੋਏ ਨਵੇਂ ਕੱਪੜਿਆਂ ਨੇ ਉਹਨਾਂ ਦੀ ਮਾਂ ਨਹੀਂ ਬਣ ਜਾਣ ਉਹਨਾਂ ਨੂੰ ਲਿਆ ਕੇ ਹੋਏ ਨਵੇਂ ਜੁੱਤੀਆਂ ਨੇ ਨਵੇਂ ਸਾਈਕਲ ਨੇ ਨਵੀਂ ਚੀਜ਼ ਨੇ ਉਹਨਾਂ ਦਾ ਪਿਓ ਵਾਲਾ ਪਿਆਰ ਨਹੀਂ ਬਣ ਜਾਣ ਜਿੱਥੇ ਤੁਹਾਡੀ ਜ਼ਰੂਰਤ ਹੈ ਨਾ ਤੁਹਾਡੇ ਬੱਚਿਆਂ ਨੂੰ ਉੱਥੇ ਤੁਸੀਂ ਹੀ ਕੰਮ ਆਉਣਾ ਹੈ ਅਰ ਤੁਸੀਂ ਦੇਖਿਓ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਦੇ ਨਾਲ ਪਿਆਰ ਕਰਦੇ ਆ ਉਹਨਾਂ ਦੇ ਨਿਆਣਿਆਂ ਦੇ ਕਦ ਕਾਠ ਦੇਖਿਓ ਉਹਨਾਂ ਨਿਆਣਿਆਂ ਨੂੰ ਪੜ੍ਹਾਈ ਦੇ ਵਿੱਚ ਉਹਨਾਂ ਦੇ ਰਿਜ਼ਲਟ ਚੈੱਕ ਕਰੋ ਹਮੇਸ਼ਾ ਉਹਨਾਂ ਬੱਚਿਆਂ ਦੇ ਨਾਲ ਉਹ ਜਿਨ੍ਹਾਂ ਨੂੰ ਮਾਪਿਓ ਦਾ ਪਿਆਰ ਨਹੀਂ ਮਿਲਦਾ ਉਹ ਫਿਜ਼ੀਕਲੀ ਮੈਂਟਲੀ ਇਮੋਸ਼ਨਲੀ ਸਾਰੇ ਪਾਸਿਓਂ ਡਵੈਲਪਡ ਹੁੰਦੇ ਆ ਵਧੇ ਹੋਏ ਹੁੰਦੇ ਆ ਅਰ ਫਿਰ ਜਦੋਂ ਬੱਚੇ ਜਵਾਨੀ ਵਿੱਚ ਆਉਂਦੇ ਤੇ ਫਿਰ ਪੇਰੈਂਟ ਸਾਡੇ ਕੋਲ ਆਉਂਦੇ ਆ ਪਾਸਟਰ ਜੀ ਨਿਆਣਾ ਸਾਡੀ ਸੁਣਦਾ ਹੀ ਨਹੀਂ ਪਤਾ ਨਹੀਂ ਕੀ ਗੱਲ ਆ ਦਿਲ ਦੀ ਗੱਲ ਹੀ ਨਹੀਂ ਕਰਦਾ ਉਹਨੇ ਚਾਇਆ ਸੀ ਸਕੂਲੋਂ ਆਣ ਕੇ ਤੁਹਾਡੇ ਨਾਲ ਬੜੀਆਂ ਗੱਲਾਂ ਕਰਨੀਆਂ ਕਿ ਬੱਸ ਵਾਲਾ ਡਰਾਈਵਰ ਉਹਨੂੰ ਕੀ ਕਰਦਾ ਸੀ ਕਿੱਦਾਂ ਦੇਖਦਾ ਸੀ ਉਹਨੇ ਕੀ ਕਿਹਾ ਤੁਸੀਂ ਉਹਨੂੰ ਚੁੱਪ ਕਰਾ ਦਿੱਤਾ ਉਹਨੇ ਚਾਇਆ ਸੀ ਉਹਦੀ ਕਲਾਸ ਵਿੱਚ ਕਿਸੇ ਮੁੰਡੇ ਨੇ ਕੁੜੀ ਨੇ ਟੀਚਰ ਨੇ ਕੀ ਕੀਤਾ ਤੁਹਾਨੂੰ ਦੱਸਣਾ ਚਾਹੁੰਦਾ ਸੀ ਉਹਦੇ ਨਾਲ ਕੀ ਹੋ ਰਿਹਾ ਤੁਸੀਂ ਉਹਨੂੰ ਚੁੱਪ ਕਰਾ ਦਿੱਤਾ ਤੁਸੀਂ ਉਹਨੂੰ ਝਿੜਕਾ ਮਾਰ ਦਿੱਤਾ ਐਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਜਿੰਨੀ ਵਾਰੀ ਤੁਸੀਂ ਉਹਨੂੰ ਝਿੜਕਿਆ ਉੰਨੀ ਵਾਰੀ ਤੁਸੀਂ ਉਹਦੇ ਮੂੰਹ ਦੇ ਉੱਤੇ ਜ਼ਿੰਦਾ ਲਾ ਦਿੱਤਾ ਕਿ ਤੂੰ ਆਪਣੇ ਦਿਲ ਦੀ ਗੱਲ ਮੇਰੇ ਨਾਲ ਨਹੀਂ ਕਰਨੀ ਅਰ ਜੇ ਇਸ ਦਿਨ ਤੁਸੀਂ ਚਾਹੁੰਦੇ ਹੋ ਕਿ ਆਪਣੇ ਦਿਲ ਦੀਆਂ ਗੱਲਾਂ ਕਰੇ ਉਸ ਦਿਨ ਉਹਦਾ ਦਿਲ ਹੀ ਤੁਹਾਡੇ ਵੱਲੋਂ ਟੁੱਟ ਚੁੱਕਾ ਹੁੰਦਾ ਹੈ ਇਹ ਤਸ਼ੱਦਦ ਆਪਣੇ ਬੱਚਿਆਂ ਤੇ ਕਰਨਾ ਬੰਦ ਕਰ ਦਿਓ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰ ਲਓ ਜਿੰਨਾ ਕਰ ਸਕਦੇ ਆ ਇੰਟਰਨੈਟ ਉੱਤੇ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਆ ਕਿ ਤੁਹਾਡੇ ਪੇਰੈਂਟਸ ਤੁਹਾਡੇ ਨਾਲ ਪਿਆਰ ਨਹੀਂ ਕਰਦੇ ਅਰ ਅਸੀਂ ਆਪਣੇ ਬੱਚਿਆਂ ਨੂੰ ਇੰਟਰਨੈਟ ਦੇ ਵਿੱਚ ਪਾਇਆ ਹੋਇਆ ਆ ਉਹਦੇ ਤੇ ਟ੍ਰੇਨਿੰਗ ਦਿੱਤੀ ਜਾ ਰਹੀ ਉਹਨਾਂ ਨੂੰ ਕਿ ਅਗਰ ਤੁਹਾਡੇ ਪੇਰੈਂਟਸ ਤੁਹਾਡੇ ਨਾਲ ਪਿਆਰ ਨਾ ਕਰਨ ਤੇ ਤੁਸੀਂ ਕੀ ਕਰਨਾ ਹੈ ਅਮਰੀਕਾ ਦੇ ਵਿੱਚ ਬਹੁਤ ਸਾਰੇ ਸਕੂਲਾਂ ਦੇ ਵਿੱਚ ਇਹ ਸਿੱਖਿਆ ਦਿੱਤੀ ਜਾ ਰਹੀ ਹੈ ਔਰ ਬਹੁਤ ਸਾਰੇ ਪੇਰੈਂਟਸ ਹੁਣ ਪਛਤਾ ਰਹੇ ਉਹਨਾਂ ਸਕੂਲਾਂ ਚ ਉਹਨਾਂ ਨੂੰ ਬਾਹਰ ਕੱਢ ਰਹੇ ਔਰ ਯਾਦ ਰੱਖਿਓ ਜਿਹੜੀ ਚੀਜ਼ ਵਿਦੇਸ਼ਾਂ ਵਿੱਚ ਬਾਹਰ ਪਹਿਲਾਂ ਆ ਜਾਂਦੀ ਹੈ ਨਾ ਦੇਸ਼ ਆਪਣਾ ਵੀ ਉਹਦੇ ਤੋਂ ਬਚਿਆ ਨਹੀਂ ਰਹਿੰਦਾ ਔਰ ਉਹ ਚੀਜ਼ਾਂ ਜੋ ਵਿਦੇਸ਼ਾਂ ਵਿੱਚ ਆ ਉਹ ਇੰਟਰਨੈਟ ਦੇ ਰਾਹੀਂ ਸਾਡੇ ਦੇਸ਼ ਵਿੱਚ ਵੀ ਆ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਇਹਨਾਂ ਕੋਲ ਤੁਹਾਡੇ ਲਈ ਟਾਈਮ ਨਹੀਂ ਹੈਗਾ ਇਹਨਾਂ ਕੋਲ ਆ ਨਹੀਂ ਹੈਗਾ ਤੁਸੀਂ ਇਹਨਾਂ ਨੂੰ ਛੱਡ ਦਿਓ ਇਹ ਤਾਂ ਪੁਰਾਣੀ ਸੋਚ ਦੇ ਮਾਲਕ ਆ ਇਹ ਤੁਹਾਨੂੰ ਗੁਲਾਮ ਬਣਾ ਦੇਣਗੇ ਇੱਦਾਂ ਕਰ ਦੇਣਗੇ ਰੋ ਚੀਜ਼ਾਂ ਬੱਚਿਆਂ ਦੇ ਉੱਤੇ ਸ਼ਾਪ ਲੱਗ ਰਹੀ ਆ ਤੇ ਤੁਹਾਡੀ ਪੇਸ਼ੈਂਸ ਨਾ ਹੋਣ ਦੇ ਚੱਕਰ ਵਿੱਚ ਕਿ ਤੁਹਾਡੇ ਕੋਲੇ ਹਿੰਮਤ ਸ਼ਕਤੀ ਸਹਿਣਸ਼ੀਲਤਾ ਹੈ ਨਹੀਂ ਕਿ ਤੁਸੀਂ 2 ਮਿੰਟ ਬੱਚੇ ਨਾਲ ਕੱਢ ਲਵੋ ਤੁਹਾਡੇ ਕੋਲੇ ਸਹਿਨ ਸ਼ਿਲਤਾ ਹੈ ਨਹੀਂ ਪਤੀ ਕੋਲ ਕਿ ਉਹ ਪਤਨੀ ਦਾ ਦੁੱਖ ਸੁਣ ਲਵੇ ਫਿਰ ਕਹਿੰਦਾ ਕਿ ਮੇਰੇ ਨਾਲ ਰੁੱਸੀ ਰਹਿੰਦੀ ਆ ਮੇਰੇ ਨਾਲ ਪਿਆਰ ਨਹੀਂ ਕਰਦੀ ਮੇਰੇ ਆਖੇ ਨਹੀਂ ਲੱਗਦੀ ਸਿੱਧੇ ਮੂੰਹ ਕਰ ਦਿਆ ਨਾਲ ਨਹੀਂ ਬੋਲਦੀ ਤੂੰ ਸੁਣਦਾ ਕਦੋਂ ਆ ਉਹਨੂੰ ਸੋਣਾ ਤਾਂ ਸ਼ੁਰੂ ਕਰੋ ਪਤਨੀ ਪਤੀ ਨੂੰ ਸੁਣਨਾ ਸ਼ੁਰੂ ਕਰੇ ਪਤੀ ਪਤਨੀ ਨੂੰ ਸੁਣਨਾ ਸ਼ੁਰੂ ਕਰੇ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰੋ ਬੈਠੇ ਹੁੰਨੇ ਆ ਤੁਸੀਂ ਆਪਣੇ ਪਤੀ ਨਾਲ ਪਤਨੀ ਨਾਲ ਤੇ ਦੇਖ ਰਹੇ ਹੁਨੇ ਸੱਤ ਬਗਾਨਿਆਂ ਨੂੰ ਬੈਠੇ ਹੁੰਦਾ ਸਾਰਾ ਪਰਿਵਾਰ ਵੀ ਅਸੀਂ ਇਕੱਠੇ ਬੈਠੇ ਆਪਸ ਵਿੱਚ ਕੋਈ ਜਣਾ ਗੱਲਬਾਤ ਨਹੀਂ ਕਰ ਰਿਹਾ ਚੈਟਾਂ ਚੱਲ ਰਹੀਆਂ ਕਿਤੇ ਹੋਰ ਜਿਨ੍ਹਾਂ ਨੂੰ ਤੁਸੀਂ ਜਾਣਦੇ ਨਹੀਂ ਜਿਨ੍ਹਾਂ ਨੂੰ ਤੁਸੀਂ ਬੁੱਝਦੇ ਨਹੀਂ ਜਿਨ੍ਹਾਂ ਦੀ ਸ਼ਕਲ ਨਹੀਂ ਤੁਸੀਂ ਦੇਖੀ ਉਹਨਾਂ ਨਾਲ ਤੁਹਾਡੀਆਂ ਚੈਟਿੰਗਸ ਚੱਲ ਰਹੀਆਂ ਅਰ ਭਾਲਦੇ ਕੀ ਉਹ ਕਿ ਸਾਡੇ ਘਰ 'ਚ ਸੁਖ ਸ਼ਾਂਤੀ ਹੋਵੇ ਸਾਡੇ ਘਰਾਂ ਦੇ ਵਿੱਚ ਪ੍ਰੇਮ ਹੋਵੇ ਇਦਾਂ ਸੁਖ ਸ਼ਾਂਤੀਆਂ ਨਹੀਂ ਆਉਂਦੀਆਂ ਮੈਂ ਇਹ ਸਭ ਪ੍ਰੈਕਟੀਕਲ ਗੱਲਾਂ ਕਿਉਂ ਕਹਤੀਆਂ ਤੁਹਾਡੇ ਨਾਲ? ਪ੍ਰਾਰਥਨਾ ਹੀ ਸਭ ਮਸਲਿਆਂ ਦਾ ਹੱਲ ਨਹੀਂ ਆ। ਪ੍ਰਾਰਥਨਾ ਤੁਹਾਨੂੰ ਸਪੋਰਟ ਕਰੇਗੀ ਪ੍ਰੈਕਟੀਕਲ ਲਾਈਫ ਵਿੱਚ ਪਰ ਪੱਖ ਬਣਨ ਦੇ ਲਈ। ਸਹੀ ਸਿੱਧ ਹੋਣ ਦੇ ਲਈ ਪ੍ਰਾਰਥਨਾ ਤੁਹਾਡੀ ਮਦਦ ਕਰੇਗੀ ਔਰ ਪਵਿੱਤਰ ਆਤਮਾ ਤੁਹਾਡਾ ਗਾਈਡ ਬਣੇਗਾ ਤੁਹਾਨੂੰ ਸਿਖਾਏਗਾ ਕਿ ਇਦਾਂ ਕਰ। ਪਰ ਜੇ ਅੱਜ ਤੁਸੀਂ satsang ਦੇ ਵਿੱਚ ਆਏ ਆਂ ਕਰੇ ਜਾ ਕੇ ਤੁਸੀਂ ਆਪਣੇ ਬੱਚਿਆਂ ਨਾਲ ਨਾ ਬੋਲੋ ਆਪਣੀ ਪਤਨੀ ਜਾਂ ਪਤੀ ਦੇ ਨਾਲ ਨਾ ਬੋਲੋ ਕੀ ਫਾਇਦਾ ਹੋਊਗਾ ਫਿਰ ਅੱਜ ਤੁਸੀਂ ਇੱਥੇ ਆਏ ਆ ਜਦ ਤੁਸੀਂ ਆਪਣੇ ਘਰ ਵਿੱਚ 2-2 ਘੰਟੇ 3-3 ਘੰਟੇ ਪ੍ਰਾਰਥਨਾ ਕਰਦੇ ਹੋ ਵਰਤ ਰੱਖਦੇ ਹੋ ਪਰ ਇੱਕ ਦੂਜੇ ਨਾਲ ਤੁਹਾਡੀ ਬੰਨੀ ਸ਼ੁਰੂ ਨਹੀਂ ਹੋਈ ਤੁਸੀਂ ਆਪਣੀ ਜ਼ਿੰਦਗੀ ਦੇ ਅਸਲੀ ਅਸੂਲ ਜਿਹੜੇ ਤੁਹਾਨੂੰ ਫੋਲੋ ਕਰਨੇ ਚਾਹੀਦੇ ਤੁਸੀਂ ਉਹਨਾਂ ਅਸੂਲਾਂ ਨੂੰ ਫੋਲੋ ਨਹੀਂ ਕਰਦੇ ਜਿਨ੍ਹਾਂ ਬਾਰੇ ਵਿੱਚ ਪਤਨੀਆਂ ਨੂੰ ਕਿਹਾ ਕਿ ਪਤੀਆਂ ਦੀ ਅਧੀਨਗੀ ਵਿੱਚ ਰੋ ਇੱਕ ਪਤਨੀ ਸਤ ਸੰਗ ਵਿੱਚ ਆ ਰਹੀ ਆ ਪਰ ਪਤੀ ਦੇ ਆਪੋਜੀਟ ਜਾਂਦੇ ਵਿਰੋਧ ਦੇ ਵਿੱਚ ਉਹਦੇ ਅਗੇਂਸਟ ਆ ਕਿਹੜੀ ਬਰਕਤ ਪਾਲਦੀ ਆ ਉਹ ਪਤਨੀ ਇੱਕ ਪਤੀ ਆਪਣੀ ਪਤਨੀ ਨੂੰ ਛੱਡ ਕੇ ਕਿਸੇ ਹੋਰ ਦਾ ਖਿਆਲ ਰੱਖਣ ਦੇ ਵਿੱਚ ਲੱਗਾ ਹੋਇਆ ਆ ਫਿਰ ਉਹ ਸਤਸੰਗ ਵਿੱਚ ਆਉਂਦਾ ਵਰਤ ਰੱਖਦਾ ਆ ਜੋ ਮਰਜ਼ੀ ਕਰਦਾ ਕਿਹੜੀ ਬਰਕਤ ਪਾਲਦਾ ਉਹ ਆਪਣੇ ਕਾਰੋਬਾਰ ਦੇ ਵਿੱਚ ਸਤਸੰਗ ਵਿੱਚ ਆਉਣ ਦਾ ਫਾਇਦਾ ਤਾਂ ਆ ਜੀ ਅਸੀਂ ਹਕੀਕਤ ਵਾਲਾ ਜੀਵਨ ਜੀਣਾ ਸੁਧਰਿਆ ਹੋਇਆ ਜੀਵਨ ਜੀਣਾ ਔਰ ਆਪਣੀਆਂ ਊਣਤਾਈਆਂ ਵਿੱਚੋਂ ਬਾਹਰ ਨਿਕਲਣਾ ਤਾਂ ਫਾਇਦਾ ਹੈ ਪੂਰਨ ਪਰਮੇਸ਼ਵਰ ਨਾਲ ਜੁੜਨ ਦਾ ਪੂਰਨ ਪਰਮੇਸ਼ਵਰ ਨਾਲ ਜੁੜਨ ਦਾ ਮਤਲਬ ਹੈ ਕਿ ਸਾਡਾ ਅਧੂਰਾਪਣ ਖਤਮ ਹੋ ਜਵੇ ਉਸ ਪਰਮੇਸ਼ਵਰ ਦੀ ਸੰਪੂਰਨਤਾ ਹੀ ਸਾਡੇ ਜੀਵਨ ਦੇ ਵਿੱਚ ਆਏ ਇਸ ਲਈ ਕਿਰਪਾ ਕਰਕੇ ਅੱਧਾ ਪੌਣਾ ਘੰਟਾ ਮੈਡੀਟੇਸ਼ਨ ਕਰਨੀ ਸ਼ੁਰੂ ਕਰੋ ਅੱਧਾ ਪੌਣਾ ਘੰਟਾ ਆਪਣੇ ਆਪ ਨਾਲ ਵੀ ਸਪੈਂਡ ਕਰਿਆ ਕਰੋ ਆਪਣੇ ਆਪ ਬਾਰੇ ਵਿੱਚ ਸੋਚੋ ਕਿ ਮੇਰੇ ਜੀਵਨ ਦੇ ਵਿੱਚ ਕਿੱਥੇ ਕਿੱਥੇ ਕਮੀਆਂ ਆ ਕਿਹੜੀਆਂ ਕਿਹੜੀਆਂ ਕਮੀਆਂ ਜਿਹੜੀਆਂ ਆ ਉਹ ਮੈਂ ਦੂਰ ਕਰਨੀਆਂ ਔਰ ਕਿਵੇਂ ਕਿਵੇਂ ਉਹਨਾਂ ਨੂੰ ਦੂਰ ਕੀਤਾ ਜਾ ਸਕਦਾ ਜਦੋਂ ਤੁਸੀਂ ਬੈਠ ਕੇ ਉਹਦਾ ਅਧਿਐਨ ਕਰੋਗੇ ਪਰਮੇਸ਼ਵਰ ਦਾ ਆਤਮਾ ਤੁਹਾਡੀ ਅਗਵਾਈ ਕਰੇਗਾ ਤੁਸੀਂ ਉਹਨਾਂ ਚੀਜ਼ਾਂ ਚੋਂ ਬਾਹਰ ਨਿਕਲ ਸਕੋਗੇ ਤੁਸੀਂ 15 20 ਮਿੰਟ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਿਆ ਕਰੋ ਜਦੋਂ ਤੁਸੀਂ ਵਚਨ ਨੂੰ ਪੜੋਗੇ ਤਾਂ ਹੀ ਪਤਾ ਲੱਗੂਗਾ ਕਿ ਵਚਨ ਸਾਨੂੰ ਕਿਹੋ ਜਿਹਾ ਜੀਵਨ ਜੀਣਾ ਕਹਿ ਰਿਹਾ ਹੈ ਜੇ ਵਚਨ ਪੜਾਂਗੇ ਨਹੀਂ ਆਪਾਂ ਨੂੰ ਕਿੱਦਾਂ ਪਤਾ ਲੱਗੂਗਾ ਕਿ ਅਸੀਂ ਕਿਹੋ ਜਿਹਾ ਜੀਵਨ ਜੀਣਾ ਹੈ ਇਸ ਲਈ ਵਚਨ ਪੜਨਾ ਸ਼ੁਰੂ ਕਰੋ 15-20 ਮਿੰਟ ਵਚਨ ਪੜੋ 15-20 ਮਿੰਟ ਪ੍ਰਾਰਥਨਾ ਕਰੋ ਔਰ 15-20 ਮਿੰਟ ਤੁਸੀਂ ਵਰਸ਼ਿਪ ਕਰੋ ਤੇ ਆਪਣੇ ਆਪ ਹੀ 1 ਘੰਟਾ ਡੰਨ ਹੋ ਜਾਂਦਾ ਹੈ ਤੁਸੀਂ ਅਸਲੀ ਲਾਈਫ ਦੇ ਵਿੱਚ ਆ ਜਾਓ ਅਰ ਪ੍ਰਾਰਥਨਾ ਦੇ ਸਮੇਂ ਵਿੱਚ ਤਾਂ ਸੌ ਪਾ ਲੋ ਕੇ ਮੋਬਾਈਲ ਲਾਗੇ ਨਹੀਂ ਰੱਖਣਾ ਵਚਨ ਪੜਦਿਆਂ ਮੋਬਾਈਲ ਲਾਗੇ ਰੱਖਣਾ ਬੰਦ ਕਰ ਦੋ ਇਹ ਇਹੋ ਜਿਹਾ ਕੋੜ ਆ ਜਿਹੜਾ ਮੁੜ ਮੁੜ ਕੇ ਬੰਦੇ ਨੂੰ ਉਧਰ ਨੂੰ ਖਿੱਚਦਾ ਇਹ ਬੜੀ ਬੜੀ ਭੈੜੀ ਚੀਜ਼ ਜਿੰਨੀ ਦੇਰ ਤੱਕ ਅਸੀਂ ਆਪਣੇ ਆਪ ਨੂੰ ਨਹੀਂ ਜਿੱਤ ਲਵਾਂਗੇ ਨਾ ਉਨੀ ਦੇਰ ਤੱਕ ਅਸੀਂ ਇਹਦਾ ਸਹੀ ਇਸਤੇਮਾਲ ਨਹੀਂ ਕਰ ਸਕਾਂਗੇ ਇਹਦੇ ਵਿੱਚ ਜਿੱਥੇ ਲੱਖਾਂ ਕਰੋੜਾਂ ਚੰਗੀਆਂ ਚੀਜ਼ਾਂ ਨੇ ਉੱਥੇ ਅਰਬਾਂ ਖਰਬਾਂ ਗੰਦੀਆਂ ਤੇ ਮਾੜੀਆਂ ਚੀਜ਼ਾਂ ਵੀ ਆ ਤੁਸੀਂ ਵਚਨ ਸੁਣ ਰਹੇ ਆ ਵਿੱਚ ਇਹੋ ਜਿਹੀ ਅਸ਼ਲੀਲ ਮਸ਼ਹੂਰੀ ਚੱਲੇਗੀ ਕਿ ਤੁਹਾਡਾ ਬਿਲਕੁਲ ਸਿਸਟਮ ਹੀ ਜਿਹੜਾ ਮਾਈਂਡ ਡਿਸਟਰਬ ਹੋ ਜਾਏਗਾ ਔਰ ਉਹ ਐਸੀ ਹੋਏਗੀ ਕਿ ਤੁਹਾਨੂੰ ਉਤਸ਼ਾਹਿਤ ਕਰੇਗੀ ਕਿ ਇਹਨੂੰ ਕਲਿੱਕ ਕਰਕੇ ਦੇਖਾਂ ਵੀ ਇਹਦੇ ਅੰਦਰ ਕੀ ਆ ਇਸ ਲਈ ਮੈਂ ਤੁਹਾਨੂੰ ਕਹਿੰਨੀ ਆ ਕਿ ਵਚਨ ਪੜੋ ਆਪ ਪੜੋ ਵਚਨ ਨੂੰ ਪ੍ਰार्थਨਾ ਕਰਕੇ ਵਚਨ ਪੜੋ ਕਿ ਪਿਤਰ ਆਤਮਾ ਜੀ ਸਾਡੀ ਮਦਦ ਕਰੋ ਸਾਨੂੰ ਇਹ ਵਚਨ ਸਮਝ ਵਿੱਚ ਆਏ ਸਾਨੂੰ ਦੱਸੋ ਕਿ ਅਸੀਂ ਕਿਵੇਂ ਚੱਲਣਾ ਹੈ ਜ਼ਬੂਰ ਪੜਿਆ ਕਰੋ ਅਗਰ ਤੁਸੀਂ ਨਹੀਂ ਕਦੀ ਵੀ ਬਾਈਬਲ ਪੜ੍ਹੀ ਸ਼ੁਰੂ ਕਰਨੀ ਹੈ ਤਾਂ ਜ਼ਬੂਰਾਂ ਤੋਂ ਕਰੋ ਕਹੋ ਤਾਂ ਤੋਂ ਕਰੋ ਕਿਉਂਕਿ ਤੁਹਾਡੀ ਦਿਲਚਸਪੀ ਉਹਦੇ ਵਿੱਚ ਵਧੇਗੀ ਉਹ ਇੱਕ ਲਾਈਫ ਸਟਾਈਲ ਹੈ زبور پڑھو گے ਤੁਸੀਂ دیکھو ਕਿੰਨੀ شفاء ਤੇ ਕਿੰਨਾ ਆਨੰਦ ਤੁਹਾਡੇ ਜੀਵਨ ਚ ਆ ਜਾਏਗਾ ਕਹਾਤਾਂ پڑھੋਗੇ ਤੁਸੀਂ ਦੇਖੋ ਤੁਹਾਡੇ ਜੀਵਨ ਚ ਕਿੰਨਾ ਵਿਜ਼ਡਮ ਕੰਮ ਕਰੇਗਾ ਕਿੰਨੀ ਅਕਲ ਕਿੰਨੀ ਬੁੱਧ ਤੁਹਾਨੂੰ ਆ ਜਾਏਗੀ ਔਰ ਫਿਰ ਇਸ ਦੇ ਬਾਅਦ ਤੁਸੀਂ ਨਿਊ ਟੈਸਟਾਮੈਂਟ ਨੂੰ ਸਟਾਰਟ ਕਰ ਸਕਦੇ ਆ ਮੱਤੀ ਮਰਕਸ ਲੂਕਾ ਜੋਹੰਨਾ ਫਿਰ ਇਦਾਂ ਤੁਸੀਂ ਨੈਕਸਟ ਬੁੱਕਸ ਜਿਹੜੀਆਂ ਪੜ ਸਕਦੇ ਔਰ 올ਡ ਟੈਸਟਾਮੈਂਟ ਦੀਆਂ ਬੁੱਕਸ ਜਿਹੜੀਆਂ ਤੁਸੀਂ ਰੈਂਡਮਲੀ ਪੜ ਸਕਦੇ ਹੋ ਪੜ ਵਚਨ ਪੜੋ ਵਚਨ ਪੜਨ ਦੇ ਨਾਲ ਤੁਹਾਨੂੰ ਸਹਿਨਸ਼ੀਲਤਾ ਮਿਲੇਗੀ ਔਰ ਜਦੋਂ ਕਾਲੀ ਪਵੇ ਕਿਤੇ ਲੜਾਈ ਕਰਨ ਨੂੰ ਬਾਲਾ ਹੀ ਮਾਨ ਕਰੇ ਕਿਤੇ ਗਾਲਾਂ ਕੱਢਣ ਨੂੰ ਦੋ ਕਿਸੇ ਦੇ ਕੰਨਾਂ ਤੇ ਲਾਉਣ ਨੂੰ ਕਿਸੇ ਦੇ ਗੋਡੇ ਗਿੱਟੇ ਸੇਕਣ ਨੂੰ ਜੀ ਕਰੇ ਤਾਂ 2 ਮਿੰਟ ਦੀ ਛੋਟੀ ਜਿਹੀ ਬ੍ਰੇਕ ਲੈ ਕੇ ਰਿਜ਼ਲਟ ਚੈੱਕ ਕਰ ਲੈਣਾ ਵੀ ਜੇ ਮੈਂ ਇਹਦੇ ਗੋਡਿਆਂ ਤੇ ਮਾਰਾਂ ਤੇ ਫਿਰ ਮੇਰੇ ਨਾਲ ਕੀ ਹੋਊਗਾ ਤੇ ਜੇ ਦੇ ਮੈਂ ਸਿਰ 'ਚ ਕੁਸ਼ ਮਾਰਾਂ ਤੇ ਫਿਰ ਗੱਲ ਕਿੱਥੇ-ਕ ਤੱਕ ਪਹੁੰਚੂਗੀ ਤੇ ਜੇ ਮੈਂ ਮੂੰਹ ਜਬਾਨੀ ਕਵਾਂ ਤੇ ਫਿਰ ਕਿੱਥੋਂ ਤੱਕ ਪਹੁੰਚੂ ਬਸ ਜ਼ਿਆਦਾ ਨਹੀਂ ਇੰਨਾ ਕਿ ਹਿਸਾਬ ਕਿਤਾਬ ਲਾਉਣਾ ਅਰ ਇੰਨਾ ਕਿ ਹਿਸਾਬ ਕਿਤਾਬ ਲਾਉਣ ਦੇ ਨਾਲ ਨਾ ਗੋਡਿਆਂ ਤੇ ਮਾਰਨ ਦੀ ਪਰਮਿਸ਼ਨ ਮਿਲਣੀ ਨਾ ਗਿੱਟਿਆਂ ਤੇ ਨਾ ਸਿਰ ਵਿੱਚ ਤੇ ਨਾ ਮੂੰਹ ਤੋਂ ਕਿਉਂ ਕਿਉਂਕਿ ਫੇਰ ਤੁਹਾਨੂੰ ਉਹ ਪਟਾ ਜਿਹੜਾ ਫਿਰਦਾ ਹੈ ਨਾ ਉਹ ਤੁਹਾਨੂੰ ਐਨ ਸਾਹਮਣੇ ਕਲੀਅਰ ਨਜ਼ਰ ਆਏਗਾ ਜਿਹੜਾ ਪਿੰਡੇ ਤੇ ਪਹਿਣਾ ਉਹ ਵੀ ਜਿਹੜਾ ਆਤਮਾ ਤੇ ਪਹਿਣਾ ਉਹ ਵੀ ਅਰ ਇੰਨੇ ਵਿੱਚ ਹੀ ਬਦਲ ਜਾਉਂਗੀ ਕਹਿਣ ਤੋਂ ਭਾਵ ਕਿ ਜਦੋਂ ਬਾੜੀ ਕਾਲੀ ਪਵੇ ਤਾਂ ਉਹਦਾ ਨਤੀਜਾ ਚੈੱਕ ਕਰਿਆ ਕਰੋ ਕਿ ਇਸ ਚੀਜ਼ ਦਾ ਰਿਜ਼ਲਟ ਕੀ ਨਿਕਲਣ ਵਾਲਾ ਹੈ